ਹੈਰਾਨੀ ਦੀ ਗੱਲ ਹੈ ਕਿ ਜਿਨ੍ਹਾਂ ਦਾ ਕੰਮ ਸੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ, ਹੁਕਮਾਂ ਨੂੰ ਜ਼ਮੀਨ ਤੇ ਲਾਗੂ ਕਰਾਉਣਾ, ਉਹ ਪੈਰ ਪੈਰ ਤੇ ਆਪ ਹੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ, ਉੱਥੋਂ ਦੇ ਜਿਹੜਾ ਪ੍ਰੋਸੈਸ ਹੈ, ਮਤਲਬ ਇਹ ਆਪਣੇ ਆਪ ਦੇ ਵਿੱਚ ਇੱਕ ਇਹੋ ਜਿਹੀ ਮੰਗ ਹੈ ਵੀ ਪੁਲਿਸ ਅਫਸਰ ਪ੍ਰੈਸ ਕਾਨਫਰੰਸ ਕਰਕੇ ਇਹ ਕਹਿਣ ਵੀ ਦੋਸ਼ੀ ਨੂੰ ਫਾਹੇ ਟੰਗ ਦਿਓ, ਵੀ ਉਹਦਾ ਨਾ ਕੋਈ ਕੇਸ ਕੋਰਟ 'ਚ ਜਾਵੇ, ਨਾ ਕੋਈ ਸੁਣਵਾਈ ਹੋਵੇ। ਤੁਸੀਂ ਕਦੀ ਕਿਸੇ ਐਸਐਸਪੀ ਨੂੰ, ਕਿਸੇ ਡੀਜੀਪੀ ਨੂੰ ਪ੍ਰੈਸ ਕਾਨਫਰੰਸ ਕਰਦੇ ਸੁਣਿਆ ਕਿ ਅਸੀਂ ਹਾਈ ਕੋਰਟ ਦੇ ਜੱਜ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਆਹ ਦੋਸ਼ੀ ਫੜ ਲਿਆ ਤੇ ਇਹਨੂੰ ਸਿੱਧਾ ਫਾਂਸੀ ਦੀ ਸਜ਼ਾ ਦੇ ਦਿਓ? ਇਹ ਕਿੱਥੋਂ ਦਾ ਰੂਲ ਹੈ ਔਰ ਕਿੱਥੇ ਦੀ ਹਰਜਿੰਦਰ ਸਿੰਘ ਧਾਮੀ, ਜਿਹੜੇ ਕਿ ਆਪ ਇੱਕ ਵਕੀਲ ਹੈ, ਉਹਨਾਂ ਦੀ ਸਮਝ ਤੋਂ ਬਾਹਰ ਹੈ ਵੀ ਚਾਪਲੂਸੀ ਇੰਨੀ ਕਮਜ਼ੋਰੀ ਦਿਖਾਉਂਦਿਆਂ ਜਾਂ ਆਪਣੇ ਅਕਾਵਾਂ ਦੇ ਥੱਲੇ ਲੱਗ ਕੇ ਇਹ ਬਿਲਕੁਲ ਹੀ ਆਪਣੇ ਅਹੁਦੇ ਦੀ ਗਰਿਮਾ ਨੂੰ, ਉਹਦੀ ਮਹੱਤਤਾ ਨੂੰ ਭੁੱਲ ਚੁੱਕੇ ਨੇ ਔਰ ਉਹ ਪ੍ਰੋਸੈਸ ਵੀ ਫੋਲੋ ਨਹੀਂ ਕਰਨਾ ਚਾਹੁੰਦੇ। ਅਸੀਂ ਕਹਿੰਦੇ ਹਾਂ ਵੀ ਅਕਾਲ ਤਖਤ ਸਾਹਿਬ ਤੋਂ ਇਹ ਕੇਸ ਕੰਸੀਡਰ ਹੋਵੇ ਤਾਂ ਕਿ ਸਾਰੇ ਪੰਥ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲੇ ਵੀ ਪੰਥ ਖੜਾ ਕਿੱਧਰ ਹੈ, ਸੁਖਬੀਰ ਵੱਲ ਖੜਾ ਕਿ ਭਾਈ ਨਰਾਇਣ ਸਿੰਘ ਦੇ ਐਕਸ਼ਨ ਦੇ ਨਾਲ ਖੜਾ। ਪਰ ਸ਼੍ਰੀ ਅਕਾਲ ਤਖਤ ਸਾਹਿਬ ਇਸ ਕੇਸ ਨੂੰ ਕੰਸੀਡਰ ਤਾਂ ਕਰਨ, ਉਹਦੀ ਸੁਣਵਾਈ ਸ਼ੁਰੂ ਹੋਵੇ। ਉਹਦੇ ਜਿਵੇਂ ਸੁਖਬੀਰ ਵਾਲਾ ਮੈਟਰ ਜਿਹੜਾ ਆ, ਉਹ ਤਕਰੀਬਨ ਚਾਰ ਪੰਜ ਮਹੀਨੇ ਇੱਕ ਪ੍ਰੋਸੈਸ ਦੇ ਵਿੱਚੋਂ ਲੰਘਿਆ। ਉਹਦੇ ਪਾਤਰਾਂ ਨੂੰ, ਉਸ ਘਟਨਾਵਾਂ ਨਾਲ ਜੁੜੇ ਵਿਅਕਤੀਆਂ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ ਗਿਆ, ਇੱਕ ਤਰੀਕੇ ਨਾਲ ਉਹਨਾਂ ਨੂੰ ਬੁਲਾਇਆ ਗਿਆ, ਤਲਬ ਕੀਤਾ ਗਿਆ, ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ। ਇਹ ਕਿੱਥੋਂ ਦਾ ਕੰਮ ਹੈ ਵੀ ਜਿਨ੍ਹਾਂ ਦਾ ਕੰਮ ਹੈ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਲਾਗੂ ਕਰਾਉਣਾ, ਉਹ ਸਿੱਧਾ ਹੀ ਕਹਿ ਰਹੇ ਨੇ ਵੀ ਫਾਹੇ ਚਾੜ੍ਹ ਦਿਓ। ਇਹਨਾਂ ਨੂੰ ਇੰਨਾ ਵੀ ਨਹੀਂ ਪਤਾ ਵੀ ਕਿਸੇ ਵੀ ਬੰਦੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਜੇ ਉਹਦਾ ਗੁਨਾਹ ਹੋਵੇ, ਫਿਰ ਉਹ ਆਪਣਾ ਸਪਸ਼ਟੀਕਰਨ ਦਿੰਦਾ ਹੈ ਔਰ ਉਹਦੇ ਵਿਹਾਰ ਤੇ ਉਹਦੇ ਗੁਨਾਹਾਂ ਨੂੰ ਦੇਖ ਕੇ ਜੇ ਉਹ ਬਾਗੀ ਹੁੰਦਾ ਹੈ ਅਕਾਲ ਤਖਤ ਸਾਹਿਬ ਤੋਂ, ਫਿਰ ਉਹਨੂੰ ਪੰਥ ਚੋਂ ਛੇਕਿਆ ਜਾਂਦਾ ਹੈ। ਸੋ ਇਹ ਕਿੱਥੇ ਦਾ ਪ੍ਰੋਸੀਜਰ ਹੈ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ? ਔਰ ਇਹ ਕਮਜ਼ੋਰੀ ਉਹਨਾਂ ਨੇ ਪਹਿਲੀ ਵਾਰ ਨਹੀਂ ਦਿਖਾਈ। ਸਾਨੂੰ ਇਸ ਗੱਲ ਦਾ ਗਿਲਾ ਹੈ ਕਿ ਜਦੋਂ ਬਾਕੀ ਸਾਰੇ ਕਿਰਦਾਰਾਂ ਦੀ ਜਵਾਬ ਤਲਬੀ ਕੀਤੀ ਗਈ, ਦੇਖੋ ਪੰਜ ਜਾਂ ਛੇ ਕੇਸ ਸੀਗੇ ਜਿਹੜੇ ਕੰਸੀਡਰ ਕੀਤੇ ਗਏ ਸੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ। ਉਹਨਾਂ ਦੇ ਵਿੱਚ ਇੱਕ ਬੜਾ ਇੰਪੋਰਟੈਂਟ ਕੇਸ ਸੀ ਜਿਹਦੇ ਲਈ ਅੰਤਰਿਮ ਕਮੇਟੀ ਜਿਹੜੀ ਦੋ ਹਜ਼ਾਰ ਪੰਦਰਾਂ ਸੋਲਾਂ ਦੀ ਸੀ, ਉਹਨਾਂ ਨੂੰ ਤਲਬ ਕੀਤਾ ਗਿਆ ਸੀ। ਉਹਨਾਂ ਨੇ ਆਪਣਾ ਪੱਖ ਰੱਖਿਆ ਔਰ ਅੰਤਰਿਮ ਕਮੇਟੀ ਵੱਲੋਂ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਅਕਾਲ ਤਖਤ ਸਾਹਿਬ ਜਾ ਕੇ ਪੱਖ ਰੱਖਿਆ। ਮੇਰਾ ਵਿਸ਼ਾ ਕੇਵਲ ਹਰਜਿੰਦਰ ਸਿੰਘ ਧਾਮੀ ਹੋਣਾਂ ਤੇ ਹੈ, ਬਾਕੀ ਕੇਸਾਂ ਤੇ ਆਪਣੀ ਗੱਲ ਸਾਰੇ ਵੀਰ ਕਰਨਗੇ। ਮੈਂ ਦਾਅਵੇ ਨਾਲ ਤੁਹਾਨੂੰ ਇਹ ਕਹਿਣਾ ਇੱਥੇ ਬੈਠ ਕੇ ਵੀ ਹਰਜਿੰਦਰ ਸਿੰਘ ਧਾਮੀ ਇਕੱਲੇ ਬਚ ਗਏ ਨੇ ਸਜ਼ਾ ਤੋਂ। ਇਹਨਾਂ ਨੇ ਔਨ ਰਿਕਾਰਡ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਝੂਠ ਬੋਲਿਆ ਕਿ ਜਿਹੜਾ ਬਾਨਵੇਂ ਲੱਖ ਦੇ ਇਸ਼ਤਿਹਾਰ ਸਰਸਾ ਸਾਹਿਬ ਨੂੰ ਦਿੱਤੀ ਬਿਨਾਂ ਮੰਗਿਆ ਮਾਫੀ, ਜਿਹੜੀ ਕਿ ਸੁਖਬੀਰ ਬਾਦਲ ਨੇ ਕਬੂਲ ਕਰ ਲਈ ਵੀ ਮੈਂ ਕਰਵਾਈ ਸੀ, ਉਹਦੇ ਵਿੱਚ ਸਪਸ਼ਟੀਕਰਨ ਮੰਗਿਆ ਸੀ ਜਦੋਂ ਇਹ ਸੁਣਵਾਈ ਚੱਲ ਰਹੀ ਸੀ ਸਾਰੇ ਕੇਸ ਦੀ, ਤਾਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਕਿਹਾ ਵੀ ਇਹ ਫੈਸਲਾ ਅਵਤਾਰ ਸਿੰਘ ਮੱਕੜ, ਜਿਹੜੇ ਕਿ ਉਸ ਵਕਤ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਨ, ਤੇ ਉਸ ਵਕਤ ਦੇ ਮੁੱਖ ਸਕੱਤਰ ਸਰਦਾਰ ਹਰਚੰਦ ਸਿੰਘ ਹੋਣਾਂ ਨੇ ਆਪਣੇ ਤੌਰ ਤੇ ਫੈਸਲਾ ਲਿਆ ਸੀ। ਔਰ ਇਹ ਔਨ ਰਿਕਾਰਡ ਲਿਖਤੀ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਆਪਣਾ ਸਪਸ਼ਟੀਕਰਨ ਦਿੱਤਾ। ਤੇ ਕੁਝ ਦਿਨਾਂ ਬਾਅਦ ਸੁਖਬੀਰ ਬਾਦਲ ਉਸੇ ਤਖਤ ਦੀ ਫਸੀਲ ਤੇ ਖੜ ਕੇ ਮੰਨ ਜਾਂਦਾ ਵੀ ਇਹ ਮਾਫੀ ਮੈਂ ਦਵਾਈ ਸੀ ਜਥੇਦਾਰਾਂ ਨੂੰ ਕਿਹਾ।
ਔਰ ਇਹ ਬਾਨਵੇਂ ਲੱਖ ਦੇ ਇਸ਼ਤਿਹਾਰ ਵੀ ਅੰਤਰਿਮ ਕਮੇਟੀ ਨੂੰ ਦੇਣ ਲਈ ਮੈਂ ਕਿਹਾ ਸੀ, ਔਰ ਉਹ ਬਾਨਵੇਂ ਲੱਖ ਦੀ ਰਿਕਵਰੀ ਵਿਆਜ ਸਮੇਤ ਅਕਾਲ ਤਖਤ ਸਾਹਿਬ ਤੋਂ ਇਹ ਕਿਹਾ ਗਿਆ ਵੀ ਸੁਖਬੀਰ ਬਾਦਲ ਤੇ ਉਹਦੇ ਹਮਾਇਤੀ ਮੰਤਰੀ ਆਪਣੀ ਜੇਬ ਚੋਂ ਸ਼੍ਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਣਗੇ। ਸੋ ਇੱਥੇ ਨੰਗਾ ਕਰ ਦਿੱਤਾ ਹਰਜਿੰਦਰ ਸਿੰਘ ਧਾਮੀ ਦਾ ਝੂਠ ਖੁਦ ਸੁਖਬੀਰ ਸਿੰਘ ਬਾਦਲ ਨੇ। ਔਰ ਦੋਵੇਂ ਕਿਰਦਾਰ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ ਨਾਂ ਲਏ, ਅਵਤਾਰ ਸਿੰਘ ਮੱਕੜ ਔਰ ਹਰਚੰਦ ਸਿੰਘ, ਤੁਸੀਂ YouTube ਖੋਲੋ, ਤੁਹਾਨੂੰ ਉਹਨਾਂ ਦੀਆਂ ਕਨਫੈਸ਼ਨ ਨਜ਼ਰ ਆਉਣਗੀਆਂ ਕਿ ਸਾਨੂੰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਨੇ ਜ਼ਬਰਦਸਤੀ ਇਹ ਹੁਕਮ ਚਾੜਿਆ ਕਿ ਤੁਸੀਂ ਅੰਤਰਿਮ ਕਮੇਟੀ 'ਚ ਜਾ ਕੇ ਇਹਨਾਂ ਇਸ਼ਤਿਹਾਰਾਂ ਦਾ ਮਤਾ ਪਾਸ ਕਰੋ। ਸੋ ਜਿਹੜਾ ਬੰਦੇ ਦਾ ਕੰਮ ਹੈ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨੂੰ ਲਾਗੂ ਕਰਾਉਣਾ, ਉਹ ਖੁਦ ਅਕਾਲ ਤਖਤ ਸਾਹਿਬ ਨੂੰ ਗੁੰਮਰਾਹ ਵੀ ਕਰ ਰਿਹਾ ਔਰ ਉੱਥੋਂ ਦੀ ਕ੍ਰੈਡੀਬਿਲਿਟੀ ਨੂੰ ਵੀ ਢਾਹ ਲਾ ਰਿਹਾ। ਔਰ ਮੈਂ ਦਾਅਵੇ ਨਾਲ ਕਹਿਣਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੌ ਸਾਲ ਦੇ ਇਤਿਹਾਸ ਦੇ ਵਿੱਚ ਅਵਤਾਰ ਸਿੰਘ ਮੱਕੜ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਇਹਨਾਂ ਸੌ ਸਾਲਾਂ ਦਾ ਹੁਣ ਤੱਕ ਦਾ ਸਭ ਤੋਂ ਕਮਜ਼ੋਰ, ਚਾਪਲੂਸ ਤੇ ਨਿਕੰਮਾ ਪ੍ਰਧਾਨ ਸਾਬਤ ਹੋਇਆ। ਔਰ ਇਸ ਜਿਹੜੀ ਅਹੁਦੇ ਦੀ ਜਿਹੜੀ ਗਰਿਮਾ ਹੈ, ਇਸ ਅਹੁਦੇ ਦੀ ਜਿਹੜਾ ਮਾਣ ਸਤਿਕਾਰ ਹੈ, ਉਹਦੀ ਕ੍ਰੈਡੀਬਿਲਟੀ ਹੈ, ਉਹਦਾ ਸਤਿਕਾਰ ਹੈ, ਉਹਨੂੰ ਢਾਹ ਲਾਉਣ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦਾ ਬਹੁਤ ਵੱਡਾ ਰੋਲ ਜਿਹੜਾ ਹੈ ਇਤਿਹਾਸ ਵਿੱਚ ਦਰਜ ਕੀਤਾ ਜਾਏਗਾ। ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਹਰਜਿੰਦਰ ਸਿੰਘ ਧਾਮੀ ਨੂੰ ਫਿਰ ਇੱਕ ਦੁਬਾਰਾ ਚੇਤਾਵਨੀ ਕਹਿ ਲਓ, ਬੇਨਤੀ ਕਹਿ ਲਓ, ਜਾਂ ਉਹਨਾਂ ਨੂੰ ਇੱਕ ਹਲੂਣਾ ਦਿੰਨੇ ਆ ਕਿ ਜਿਹੜੇ ਰਾਹ ਤੇ ਉਹ ਤੁਰ ਰਹੇ ਨੇ, ਉਸ ਰਾਹ ਤੇ ਤੁਰਦਿਆਂ ਨੌ ਸਾਲਾਂ ਬਾਅਦ ਸੋ ਪੂਰੀ ਦੁਨੀਆ ਨੇ ਦੇਖਿਆ ਕਿ ਉਹਨਾਂ ਹਰਕਤਾਂ ਦਾ ਹਸ਼ਰ, ਉਹ ਜਲਾਲਤ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ ਕੇ ਉਹਨਾਂ ਦੋਸ਼ੀਆਂ ਨੇ ਝੇਲੀ, ਉਹਨਾਂ ਦਾ ਹਸ਼ਰ ਦੇਖਣ ਤੋਂ ਬਾਅਦ ਵੀ ਜੇ ਹਰਜਿੰਦਰ ਸਿੰਘ ਧਾਮੀ ਉਹੀ ਪੁਰਾਣੇ ਨਕਸ਼ੇ ਕਦਮਾਂ ਤੇ ਚੱਲਣਾ ਚਾਹੁੰਦੇ ਨੇ ਤਾਂ ਠੀਕ ਹੋਰ ਸਾਲ ਜਾਂ ਦੋ ਸਾਲ ਬਾਅਦ ਅੱਜ ਜਿੱਥੇ ਸੁਖਬੀਰ ਬਾਦਲ ਜਾਂ ਉਹਦੀ ਜੁੰਡਲੀ ਖੜੀ ਸੀ, ਹੋਰ ਸਾਲ ਦੋ ਸਾਲ ਉਹ ਹਰਜਿੰਦਰ ਸਿੰਘ ਧਾਮੀ ਗਲ 'ਚ ਪਰਨਾ ਪਾਇਆ ਉਸੇ ਹੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਬਾਹਰ ਆਪਣੇ ਗੁਨਾਹਾਂ ਨੂੰ ਕਬੂਲ ਕਰਦਾ ਨਜ਼ਰ ਆਏਗਾ। ਇਹ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜਿਹੜਾ ਬਾਰ-ਬਾਰ ਸਾਡੇ ਜ਼ਖਮਾਂ ਤੇ ਲੂਣ ਭੁੱਕਿਆ ਜਾ ਰਿਹਾ ਕਿ ਇਹਨੂੰ ਪੰਥ 'ਚ ਛੇਕ ਦਿਓ ਜੀ ਭਾਈ ਨਰਾਇਣ ਸਿੰਘ ਚੌੜੇ ਨੂੰ। ਭਾਈ ਨਰਾਇਣ ਸਿੰਘ ਚੌੜੇ ਨੂੰ ਪੰਥ 'ਚ ਛੇਕਣ ਦਾ ਮਤਲਬ ਹੈ ਕਿ ਉਹ ਸਮੁੱਚੀ ਜਿਹੜੀ ਸਮੂਹਿਕ ਪੰਥ ਦੀ ਅੱਜ ਦੀ ਭਾਵਨਾ ਹੈ, ਜਿਹੜੀ ਕੌਮੀ ਚੇਤਨਤਾ ਹੈ, ਉਹ ਸਾਰੇ ਨੂੰ ਪੰਥ 'ਚੋਂ ਛੇਕਣ ਦੀ ਗੱਲ ਕਰ ਰਹੇ ਨੇ। ਭਾਈ ਨਰਾਇਣ ਸਿੰਘ ਚੌੜਾ ਅੱਜ ਇੱਕ ਵਿਅਕਤੀ ਨਹੀਂ ਰਿਹਾ, ਉਹ ਇੱਕ ਸਮੂਹਿਕ ਚੇਤਨਾ ਨੂੰ ਰਿਪਰੈਜ਼ੈਂਟ ਕਰ ਰਿਹਾ, ਜਿਹੜੀ ਇਹ ਤਾਂ ਮੰਨਦੀ ਹੋ ਸਕਦੀ ਹੈ ਸਾਡੇ ਪੰਥ 'ਚ ਦੋ ਰਾਵਾਂ ਨੇ। ਇੱਕ ਉਹ ਹੈ ਕਿ ਜਿਹੜੀ ਇਹ ਕਹਿੰਦੀ ਹੈ ਕਿ ਭਾਈ ਨਰਾਇਣ ਸਿੰਘ ਚੌੜੇ ਦੇ ਐਕਸ਼ਨ ਕਰਨ ਦਾ ਸਮਾਂ ਤੇ ਜਗ੍ਹਾ ਸ਼ਾਇਦ ਸਹੀ ਨਹੀਂ ਸੀ। ਇੱਕ ਉਹ ਹੈ ਜਿਹੜੀ ਉਹਨੂੰ ਵੀ ਜਾਇਜ਼ ਮੰਨਦੀ ਹੈ। ਪਰ ਦੋਵਾਂ ਹਾਲਾਤਾਂ ਦੇ ਵਿੱਚ ਪੰਥ ਇਹ ਦੋ ਹਿੱਸਿਆਂ 'ਚ ਹੀ ਵੰਡਿਆ। ਤੀਜਾ ਹਿੱਸਾ ਸਿਰਫ ਬਾਦਲ ਜੁੰਡਲੀ ਹੈ ਜਿਹੜੀ ਐਕਸ਼ਨ ਨੂੰ ਸਹੀ ਨਹੀਂ ਠਹਿਰਾ ਰਹੀ। ਇਹਦਾ ਮਤਲਬ ਜੇ ਇੱਕ ਸੱਤਰ ਬਹੱਤਰ ਸਾਲ ਦੇ ਬਜ਼ੁਰਗ ਨੂੰ, ਜਿਹੜਾ ਕਿ ਲੇਖਕ ਹੈ, ਜਿਹੜਾ ਕਿ ਡਬਲ ਐਮ ਏ ਹੈ, ਜਿਹੜਾ ਕਵਿਤਾਵਾਂ ਲਿਖਦਾ ਹੈ, ਜਿਹੜਾ ਲੈਕਚਰ ਲਿਖਦਾ ਹੈ, ਹਨਾ, ਜਿਹੜਾ ਮਿਸ਼ਨਰੀ ਕਾਲਜ ਤੋਂ ਪੜ੍ਹਿਆ ਹੋਇਆ ਪ੍ਰਚਾਰਕ ਹੈ, ਜੇ ਉਹਨੂੰ ਉਮਰ ਦੇ ਆਖਰੀ ਪੜਾਅ 'ਚ ਜਦੋਂ ਉਹਨੂੰ ਪਤਾ ਵੀ ਇਸ ਐਕਸ਼ਨ ਤੋਂ ਬਾਅਦ ਉਹਦੀ ਬਾਕੀ ਰਹਿੰਦੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਗੁਜ਼ਰ ਸਕਦੀ ਹੈ, ਉਹਨੂੰ ਤਸ਼ੱਦਦ ਝੱਲਣਾ ਪੈ ਸਕਦਾ, ਔਰ ਜਿਹਨੇ ਸਾਰੀ ਜ਼ਿੰਦਗੀ ਪਹਿਲਾਂ ਵੀ ਤਸ਼ੱਦਦ ਝੱਲਿਆ, ਉਹਦੇ ਲਈ ਕੋਈ ਨਵਾਂ ਐਕਸਪੈਰੀਮੈਂਟ ਨਹੀਂ ਹੈ। ਜੇ ਇਸ ਉਮਰ ਦੇ ਪੜਾਅ ਦੇ ਵਿੱਚ ਵੀ ਜੇ ਉਹਨੂੰ ਇਹ ਐਕਸ਼ਨ ਲੈਣਾ ਪੈ ਰਿਹਾ, ਤੇ ਇਹ ਸਾਨੂੰ ਸਮਝਣਾ ਪਏਗਾ, ਬਾਦਲ ਦਲੀਆਂ ਨੂੰ ਵੀ, ਹਰਜਿੰਦਰ ਸਿੰਘ ਧਾਮੀ ਨੂੰ ਵੀ ਔਰ ਤਖਤਾਂ ਦੇ ਜਥੇਦਾਰਾਂ ਨੂੰ ਵੀ, ਕਿ ਉਹ ਹੁਣ ਤੱਕ ਜੋ ਕੁਝ ਹੋਇਆ, ਜੋ ਨਤੀਜਾ ਨਿਕਲਿਆ, ਜਿਹੜੀ ਸਿੱਖ ਕੌਮ ਦੀ ਸਮੂਹਿਕ ਚੇਤਨਾ ਹੈ, ਉਹਨੂੰ ਸੰਤੁਸ਼ਟ ਕਰਨ ਤੋਂ ਅਸਮਰੱਥ ਰਹੇ। ਸੋ ਇਹਦੇ ਲਈ ਉਹਨਾਂ ਨੂੰ ਦੁਬਾਰਾ ਕੰਸੀਡਰ ਕਰਨਾ ਚਾਹੀਦਾ ਹੈ। ਔਰ ਜਿੱਥੇ ਇਹਨਾਂ ਨੂੰ ਸਜ਼ਾ ਦੇਣ ਦੀ ਵਾਰੀ ਸੀ, ਉੱਥੇ ਨਾਲ ਪੰਥ ਦੀ ਵਿਰਾਸਤ ਅਕਾਲੀ ਦਲ ਦੀ ਜਿਹੜੀ ਪੁਨਰ ਸੁਰਜੀਤੀ ਲਈ ਕਮੇਟੀ ਬਣਾਈ ਗਈ ਹੈ, ਉਹ ਵੀ ਇੱਕ ਤਰ੍ਹਾਂ ਨਾਲ ਬਾਇਸ ਹੈ। ਜਿਹੜੀ ਸਾਰੀਆਂ ਪੰਥਕ ਧਿਰਾਂ, ਦੇਖੋ, ਇਹ ਫੈਸਲਾ ਜਿਹੜਾ ਜਥੇਦਾਰਾਂ ਨੇ ਸੁਣਾਇਆ, ਇਹ ਨੌਂ ਸਾਲ ਪਹਿਲਾਂ ਪੰਥ ਨੇ ਕੰਧ ਤੇ ਲਿਖਤਾ ਸੀ। ਜਥੇਦਾਰਾਂ ਨੇ ਤਾਂ ਨੌਂ ਸਾਲ ਬਾਅਦ ਕੰਧ ਤੋਂ ਪੜ੍ਹ ਕੇ ਸੁਣਾਇਆ। ਫੈਸਲਾ ਪੰਥ ਨੇ ਨੌਂ ਸਾਲ ਪਹਿਲਾਂ ਕਰ ਲਿਆ ਸੀ। ਇੱਥੇ ਤੱਕ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸੁਖਬੀਰ ਆਪਦੀ ਮਰਜ਼ੀ ਨਾਲ ਨਹੀਂ ਆਇਆ। ਹਰ ਇਲੈਕਸ਼ਨ ਦੇ ਵਿੱਚ ਉਹਦਾ ਮੂੰਹ ਭੰਨਿਆ ਗਿਆ ਸਿੱਖ ਕੌਮ ਵੱਲੋਂ। ਉਹਦੀ ਮਜਬੂਰੀ ਸੀ ਰਾਜਨੀਤਿਕ ਕਿ ਉਹਨੂੰ ਇੱਥੇ ਆਉਣਾ ਪਿਆ, ਉਹ ਬਾਈ ਚੁਆਇਸ ਨਹੀਂ ਆਇਆ। ਸੋ ਇਹ ਤੋਂ ਬਾਅਦ ਵੀ ਜੇ ਸਮੂਹਿਕ ਚੇਤਨਾ ਨੂੰ ਸੈਟੀਸਫਾਈਡ ਕਰਨਾ, ਇਹਨਾਂ ਦੇ ਉੱਤੇ ਹੁਣ ਜਿਹੜੀ ਗੱਲ ਅਸਿੱਧੇ ਰੂਪ 'ਚ ਜਥੇਦਾਰਾਂ ਨੇ ਕਹੀ ਹੈ ਵੀ ਇਹ ਜਿਹੜੀ ਲੀਡਰਸ਼ਿਪ ਹੈ, ਇਹ ਸਿੱਖਾਂ ਦੀ ਜਾਂ ਪੰਜਾਬ ਦੀ ਰਾਜਸੀ ਅਗਵਾਈ ਕਰਨ ਦੇ ਅਯੋਗ ਹੁੰਦੀ ਹੈ ਜਾਂ ਕਾਬਲ ਨਹੀਂ ਰਹੀ। ਜੇ ਬੰਦੇ 'ਚ ਸ਼ਰਮ ਹੋਵੇ, ਜੇ ਬੰਦੇ 'ਚ ਨੈਤਿਕਤਾ ਹੋਵੇ, ਤਾਂ ਇੱਕ ਤਰੀਕੇ ਨਾਲ ਅਸਿੱਧੀ ਰੂਪ ਦੇ ਵਿੱਚ ਇਹ ਤਾਂ ਉਮਰ ਰਾਜਨੀਤਿਕ ਪਾਬੰਦੀ ਹੈ, ਬਸ਼ਰਤੇ ਬੰਦੇ 'ਚ ਸ਼ਰਮ ਹੋਵੇ। ਤੇ ਜਦੋਂ ਉਹਨਾਂ ਨੇ ਤਨਖਾਹੀਆ ਹੁੰਦਿਆਂ, ਸਜ਼ਾ ਭੁਗਤਦਿਆਂ ਦਲਜੀਤ ਚੀਮੇ ਤੇ ਬਿਕਰਮ ਮਜੀਠੀਆ ਵਰਗੇ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ, ਇੱਕ ਬੰਦਾ ਉਸ ਮਾਨਸਿਕ ਅਵਸਥਾ 'ਚ ਹੋਵੇ ਜਦੋਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉਹਨੂੰ ਤਨਖਾਹ ਲਈ ਹੋਵੇ, ਉਹਦੀ ਸੁਰਤ ਹੁੰਦੀ ਹੈ ਕਿ ਉਹਨੇ ਆਪਣੀ ਸੁਰਤ ਨੂੰ ਮਾਂਜਣਾ ਹੁੰਦਾ, ਨਾ ਕਿ ਭਾਂਡੇ ਮਾਂਜਣੇ ਹੁੰਦੇ ਆ। ਤੇ ਉਹ ਉੱਥੇ ਬੈਠੇ ਪ੍ਰੈਸ ਕਾਨਫਰੰਸ ਕਰਕੇ ਦਬਕੇ ਮਾਰ ਰਹੇ ਨੇ ਵੀ ਭਾਈ ਨਰਾਇਣ ਸਿੰਘ ਚੌੜੇ ਨੂੰ ਮੈਂ ਜੁੱਤੀਆਂ ਨਾਲ ਸਿੱਧਾ ਕਰ ਦੂੰ, ਮੈਂ ਇਹ ਕਰ ਦੂੰ। ਇਹਦਾ ਮਤਲਬ ਉਹਨਾਂ ਦੇ ਸੁਭਾਅ ਤੇ ਕਿਰਦਾਰ 'ਚ ਧੇਲੇ ਦਾ ਫਰਕ ਨਹੀਂ ਆਇਆ। ਔਰ ਅਲਟੀਮੇਟਲੀ ਹੁਣ ਅਕਾਲ ਤਖਤ ਸਾਹਿਬ ਨੂੰ ਦੁਬਾਰਾ ਕੰਸੀਡਰ ਕਰਦੇ ਹਾਂ, ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਅਕਾਲ ਤਖਤ ਸਾਹਿਬ ਤੋਂ ਸੁਣਾਏ ਹੋਏ ਫੈਸਲੇ ਤੋਂ ਬਾਗੀ ਹੋ ਚੁੱਕੀ ਹੈ। ਤਿੰਨ ਦਿਨਾਂ ਦੇ ਵਿੱਚ ਇਹਨਾਂ ਨੂੰ ਅਸਤੀਫੇ ਦੇਣ ਲਈ ਕਿਹਾ ਗਿਆ ਸੀ, ਜਿੱਥੋਂ ਕਿ ਇਹ ਬਾਗੀ ਹੋ ਗਏ ਨੇ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ, ਤਾਂ ਮੁੜ ਦੁਬਾਰਾ ਅਕਾਲ ਤਖਤ ਸਾਹਿਬ ਤੋਂ ਹੁਣ ਇਹਨਾਂ ਤੇ ਸਿੱਧੀ ਰਾਜਨੀਤਿਕ ਪਾਬੰਦੀ ਲਾਉਣ ਦੀ ਲੋੜ ਹੈ। ਔਰ ਭਾਈ ਨਰਾਇਣ ਸਿੰਘ ਚੌੜੇ ਨੂੰ ਟਾਰਗੇਟ ਕਰਕੇ ਹਰਜਿੰਦਰ ਸਿੰਘ ਧਾਮੀ ਤੇ ਜਿਹੜੇ ਬਾਦਲਾਂ ਨੇ ਆਪਣੀਆਂ ਬੰਟੀ ਬਬਲੀਆਂ ਤੇ ਕੰਗਣਾ ਰਣੌਤ ਵਰਗੇ ਬੁਲਾਰਾ ਰੱਖੇ ਹੋਏ ਨੇ ਆਪਣੇ ਸਿਰਫ ਸਿੱਖਾਂ ਦੇ ਜ਼ਖਮਾਂ ਤੇ ਲੂਣ ਭੁੱਕਣ ਲਈ, ਉਹਨਾਂ ਨੂੰ ਅਸੀਂ ਵਾਰਨਿੰਗ ਦਿੰਦੇ ਆ ਕਿ ਜਿਹੜੀ ਟ੍ਰੋਲਿੰਗ ਉਹ ਕਰ ਰਹੇ ਨੇ, ਇਨਕਲੂਡ ਗਿਆਨੀ ਹਰਪ੍ਰੀਤ ਸਿੰਘ ਤੋਂ ਲੈ ਕੇ ਹਰ ਸਿੱਖ ਨੂੰ, ਥੱਲਿਓਂ ਲੈ ਕੇ ਇੱਕ ਆਮ ਜਿਹੜਾ ਸਿੱਖ ਐਕਟਿਵਿਸਟ ਹੈ ਤੇ ਜਥੇਦਾਰ ਜਿਨ੍ਹਾਂ ਨੇ ਤਖਤਾਂ ਤੇ ਫਸੀਲ ਤੋਂ ਫੈਸਲੇ ਸੁਣਾਏ ਨੇ, ਉਹਨਾਂ ਦੇ ਖਿਲਾਫ ਬਾਦਲਾਂ ਦਾ IT wing ਘਟੀਆ ਤਰੀਕੇ ਨਾਲ ਕਿਰਦਾਰ ਕੁਸ਼ੀ ਤੇ ਟ੍ਰੋਲਿੰਗ ਕਰ ਰਿਹਾ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਰਿਹਾ। ਇਹੀ ਹਰਕਤਾਂ ਕਰਕੇ ਅੱਜ ਇੱਥੇ ਤੱਕ ਪਹੁੰਚੇ ਨੇ। ਤੇ ਇਹ ਜਿਹੜੀ ਟ੍ਰੋਲਿੰਗ ਹੈ ਤੇ ਇਹ ਜਿਹੜੀ ਬਿਆਨਬਾਜ਼ੀ ਹਰਜਿੰਦਰ ਸਿੰਘ ਧਾਮੀ ਤੇ ਬਾਦਲਾਂ ਦੀ ਜੁੰਡਲੀ ਕਰ ਰਹੀ ਹੈ, ਇਹ ਇਹਨਾਂ ਦੇ ਸਿਆਸੀ ਤਬੂਤ ਦੇ ਵਿੱਚ ਆਖਰੀ ਕਿੱਲ ਸਾਬਤ ਹੋਵੇਗੀ।